ਇਹ ਸੜਕ ਜਦ ਤੋਂ ਬਦਤਰ ਹਾਲਤ ਹੁੰਦੀ ਗਈ ਹੈ ਜੀ, ਹੁਣ ਤਾਂ ਬਸ ਇੱਥੋਂ ਲੰਘਣਾ ਮੁਸ਼ਕਲ ਹੋ ਗਿਆ ਹੈ।
ਇਹ ਕੋਈ ਡੀਂਗ ਮਾਰੇ ਵੀ ਅਸੀਂ ਇੰਨਾ ਕੰਮ ਕਰਤਾ, ਜੇ ਕਰਤਾ, ਉਹ ਕਰਤਾ, ਕੁਛ ਨਹੀਂ ਹੈਗਾ।
ਪੰਜਾਬ ਸਰਕਾਰ।
ਕਿ ਜੇ ਇੰਨਾ ਹੀ ਸਰਕਾਰ ਕੋਲ ਕਮੀ ਹੈ ਪੈਸੇ ਦੀ, ਇੱਥੇ ਇੰਨਾ ਪਾਣੀ ਹੈ, ਪੰਘੂੜ ਛੱਡੋ, ਇੱਥੇ ਮੱਛੀ ਪਾਲਣ ਖੁੱਲ੍ਹ ਸਕਦਾ। ਸਾਡੇ ਤਾਂ ਬਿਨ ਬਾਦਲ ਬਰਸਾਤ ਹੁੰਦੀ ਹੈ ਜੀ, ਸੀਵਰ ਚੋਂਦੇ ਆ, ਕੋਈ ਨਹੀਂ ਆ ਕੇ ਇੱਥੇ ਸਾਰ ਲੈਂਦਾ। ਸੀਵਰੇਜ ਦੇ ਵਿੱਚ ਕਦੀ ਬਲੋਕੇਜ ਹੈ, ਕਦੀ ਬਰਸਾਤ ਹੈ, ਅਸੀਂ ਇਹਨਾਂ ਹਾਲਾਤਾਂ 'ਚੋਂ ਹੀ ਗਿੱਝ ਗਏ ਹੋਏ ਆ। ਮਕਾਨ ਅਸੀਂ ਵੇਚਣ ਨੂੰ ਲਾਇਆ ਹੋਇਆ।
ਬੜੇ ਬੜੇ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਸਰਕਾਰ ਬਦਲ ਰਹੀ ਹੈ ਨੁਹਾਰ, ਪਰ ਜ਼ਮੀਨੀ ਹਾਲਾਤ ਕੁਝ ਹੋਰ ਨੇ।
ਕਿ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਇਸ ਰੋਡ ਨੂੰ ਬਣਾਇਆ ਜਾਵੇ, ਨਹੀਂ ਤਾਂ ਸਾਡੇ ਕੋਲ ਕੋਈ ਵੋਟਾਂ ਲੈਣ ਨਾ ਆਵੇ, ਕਿਉਂਕਿ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਪਤਾ ਨਹੀਂ ਇਹ ਰਹਿਣ ਜਾਂ ਕੋਈ ਨਵੀਂ ਕਮੇਟੀ ਆਵੇ।
ਮਿਊਨਿਸਪਲ ਕਮੇਟੀ ਮੁਰਦਾਬਾਦ, ਮਿਊਨਿਸਪਲ ਕਮੇਟੀ ਮੁਰਦਾਬਾਦ।
ਜਿਹੜੀ ਇਹ ਆਪ ਜੀ ਦੀ ਸਰਕਾਰ ਆਈ ਹੈ, ਉਹਨਾਂ ਨੇ ਹਾਲਾਤ ਵੱਧ ਤੋਂ ਬੱਤਰ ਕਰਤੇ ਹੋਏ ਨੇ। ਠੀਕ ਹੈ ਜੀ, ਮੁਲਾਜ਼ਮ ਇਹਨਾਂ ਨੇ ਦੁਖੀ ਕੀਤੇ ਹੋਏ ਨੇ, ਆਮ ਇਨਸਾਨ ਇਹਨਾਂ ਤੋਂ ਦੁਖੀ ਆ।
ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ।
ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਭਾਰੀ ਬਰਸਾਤ ਹੋਣ ਦੇ ਨਾਲ ਜਿੱਥੇ ਠੰਡ ਦੇ ਵਿੱਚ ਵਾਧਾ ਹੋਇਆ, ਉੱਥੇ ਹੀ ਕਈ ਸ਼ਹਿਰਾਂ ਦੇ ਵਿੱਚ ਪਾਣੀ ਦੀ ਸਮੱਸਿਆ ਵੀ ਦਿਖੀ ਹੈ। ਇਸ ਵੇਲੇ ਰੂਪਨਗਰ ਦੇ JS resort ਤੋਂ ਜਿਹੜਾ ਰਸਤਾ ਜਾਂਦਾ ਸਮਾਰਟ ਸਿਨੇਮੇ ਦੇ ਕੋਲ, ਉੱਥੇ ਤੁਸੀਂ ਹਾਲਾਤ ਦੇਖ ਲਓ। ਇੱਥੇ ਜਿਹੜੇ ਲੋਕ ਇਕੱਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅੰਕਲ, ਕੀ ਨਾਮ ਹੈ ਜੀ?
ਮੇਰਾ ਨਾਮ ਨਛੱਤਰ ਸਿੰਘ ਹੈ ਜੀ, ਮੈਂ ਬਹੁਜਨ ਸਮਾਜ ਪਾਰਟੀ ਦਾ ਡਿਸਟ੍ਰਿਕਟ ਕੈਸ਼ੀਅਰ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ, ਹਾਲਾਤ ਹੁਣ ਬਣੇ ਨੇ ਕਿ ਪਹਿਲਾਂ ਵੀ ਇਦਾਂ ਦੇ ਹੀ ਨੇ?
ਇਹ ਜੀ ਮੈਂ ਲਗਭਗ ਇੱਥੇ 2 ਸਾਲ ਤੋਂ ਰਿਹਾਇਸ਼ ਕੀਤੀ ਹੈ ਤੇ ਉਸ ਤੋਂ ਵੀ ਪਹਿਲਾਂ ਇਹ ਹਾਲਤ ਖਰਾਬ ਸੀ ਰੋਡ ਦੀ, ਹੁਣ ਉਸ ਤੋਂ ਜ਼ਿਆਦਾ ਹੋ ਗਈ, ਕਿਉਂਕਿ ਇੱਥੇ ਵਹੀਕਲ, ਟਰੈਕਟਰ ਵਗੈਰਾ ਵੀ ਲੰਘਦੇ ਨੇ।
ਪੰਜਾਬ ਸਰਕਾਰ।
ਤੇ ਜਾਣੀ ਕਿ ਕਹਿਣ ਦਾ ਮਤਲਬ ਜੀ ਇਹ ਸੜਕ ਜਦ ਤੋਂ ਬਦਤਰ ਹਾਲਤ ਹੁੰਦੀ ਗਈ ਹੈ ਜੀ, ਹੁਣ ਤਾਂ ਬਸ ਇੱਥੋਂ ਲੰਘਣਾ ਮੁਸ਼ਕਲ ਹੋ ਗਿਆ ਹੈ।
ਸਾਡਾ ਏਕਾ।
ਹਾਂਜੀ, ਤੇ ਪ੍ਰਸ਼ਾਸਨ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਇਸ ਰੋਡ ਨੂੰ ਬਣਾਇਆ ਜਾਵੇ, ਨਹੀਂ ਤਾਂ ਸਾਡੇ ਕੋਲ ਕੋਈ ਵੋਟਾਂ ਲੈਣ ਨਾ ਆਵੇ, ਕਿਉਂਕਿ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਪਤਾ ਨਹੀਂ ਇਹ ਰਹਿਣ ਜਾਂ ਕੋਈ ਨਵੀਂ ਕਮੇਟੀ ਆਵੇ ਹੋਂਦ ਵਿੱਚ।
ਮਿਊਨਿਸਪਲ ਕਮੇਟੀ ਮਿਊਨਿਸਪਲ ਕਮੇਟੀ।
ਇਸ ਕਰਕੇ ਇਹ ਕੰਮ ਹੋਵੇ ਨਾ ਹੋਵੇ, ਸਾਨੂੰ ਖਦਸ਼ਾ ਹੈ ਬਈ ਜਿਸ ਕਾਰਨ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਆਪਣੇ ਕਾਲ ਵਿੱਚ ਇਹਨੂੰ ਤਿਆਰ ਕਰਕੇ ਦੇ ਦੇਣ ਸਾਨੂੰ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਵੱਧ ਤੋਂ ਵੱਧ ਚੜ੍ਹ ਕੇ ਸਾਥ ਦੇ ਸਕੀਏ।
ਅੱਛਾ, ਸਾਡੇ ਨਾਲ ਸਾਬਕਾ ਕੌਂਸਲਰ ਨੇ ਕਾਜਲਾ ਜੀ, ਅੱਗੇ ਆ ਜਾਓ। ਤੁਸੀਂ ਕੌਂਸਲਰ ਵੀ ਰਹੇ ਹੋ। ਰੋਪੜ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਮੀਟਿੰਗ ਦੇ ਵਿੱਚ ਵੱਡਾ ਬਜਟ ਐਲਾਨਿਆ ਗਿਆ ਨਵੇਂ ਪ੍ਰਧਾਨ ਅਸ਼ੋਕ ਬਾਈ ਵੱਲੋਂ। ਲੱਗਦਾ ਨਹੀਂ ਕਿ ਜ਼ਮੀਨ ਤੇ ਤਾਂ ਹਾਲਾਤ ਹੋਰ ਨੇ? ਬੇਸ਼ੱਕ ਇੱਥੇ ਬਾਰਿਸ਼ ਹੋਈ ਹੈ, ਪਹਿਲਾਂ ਵੀ ਹਾਲਾਤ ਇਹੋ ਜਿਹੇ ਬਣਦੇ ਰਹੇ ਨੇ, ਲੱਗਦਾ ਨਹੀਂ ਕਿ ਬਜਟ ਤਾਂ ਕਾਗਜ਼ਾਂ 'ਚ ਰਹਿ ਗਿਆ ਸਿਰਫ?
ਬਿਲਕੁਲ ਬਿਲਕੁਲ ਕਾਗਜ਼ਾਂ 'ਚ ਰਹਿ ਗਿਆ। ਇਹ ਜਿਹੜੇ ਹਾਲਾਤ ਅੱਜ ਦੇ ਨਹੀਂ ਹੈਗੇ, ਇਹ ਬਹੁਤ ਦੇਰ ਤੋਂ ਐਸੇ ਚੱਲੇ ਆਉਂਦੇ ਆ।
ਪੰਜਾਬ ਸਰਕਾਰ
ਇਸ ਤੋਂ ਪਹਿਲਾਂ ਮੈਨੂੰ ਲੱਗਦਾ ਇੱਕ ਦਿਨ ਬੱਗਾ ਜੀ ਆ ਕੇ ਪਹਿਲਾਂ ਇੱਥੇ ਹਾਲਾਤ ਦੇਖ ਚੁੱਕੇ ਹੈ ਤੇ ਉਸ ਤੋਂ ਇਲਾਵਾ ਸਾਡੇ ਅਜੇ ਵੀਰ ਸਿੰਘ ਲਾਲਪੁਰਾ ਜੀ, 10 ਦਿਨ ਦੀ ਗੱਲ ਹੈ, ਉਸ ਦਿਨ ਉਹ ਵੀ ਆ ਕੇ ਇੱਥੇ ਦੇ ਲੋਕਾਂ ਨੂੰ ਇਕੱਠਿਆਂ ਕਰਕੇ ਸਾਰੀ ਹਾਲਾਤ ਦੇਖ ਚੁੱਕੇ ਹੈ ਤੇ ਉਹਨਾਂ ਨੇ ਵੀ ਗੁਹਾਰ ਲਗਾਈ, ਪਰ
ਸਾਡਾ ਏਕਾ।
ਅੱਛਾ, ਲੱਗਦਾ ਨਹੀਂ ਹਾਲਾਤ ਦੇਖਣ ਨਾਲੋਂ ਤੇ ਜ਼ਮੀਨ, ਕਿਉਂਕਿ ਬੀਜੇਪੀ ਦੀ ਤਾਂ
ਕਿਸੇ ਦਾ ਕੋਈ ਅਸਰ ਨਹੀਂ।
ਮਿਊਨਿਸਪਲ ਕਮੇਟੀ ਮਿਊਨਿਸਪਲ ਕਮੇਟੀ
ਸਰਕਾਰ ਹੈ ਨਹੀਂ ਨਾ ਅਜੇ ਵੀ ਲਾਲਪੁਰਾ ਕੁਝ ਕਰ ਸਕਦੇ ਨੇ, ਲੱਗਦਾ ਨਹੀਂ ਕਿ ਹਾਲਾਤ ਦੇਖਣ ਤੇ ਕਹਿਣੀ ਤੇ ਕਰਨੀ 'ਚ ਫਰਕ ਹੋਣਾ ਚਾਹੀਦਾ?
ਬਹੁਤ ਫਰਕ, ਬਹੁਤ ਫਰਕ ਹੈ ਜੀ, ਬਹੁਤ ਫਰਕ ਹੈ। ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਿਹੜੀਆਂ ਹੁਣ ਨਾ ਰੱਦੋ ਬਦਲ ਹੋਈ ਹੈ ਕੋਈ ਕਮੇਟੀ 'ਚ, ਉਹ ਤੋਂ ਬਾਅਦ ਵੀ ਜੇ ਇਹ ਕੋਈ ਡੀਂਗ ਮਾਰੇ ਵੀ ਅਸੀਂ ਇੰਨਾ ਕੰਮ ਕਰਤਾ, ਜੇ ਕਰਤਾ, ਉਹ ਕਰਤਾ, ਕੁਛ ਨਹੀਂ ਹੈਗਾ। ਉਹ ਜਿਹੜਾ ਹੈਗਾ ਉਹ ਸੜਕਾਂ ਜਿਹੜੀਆਂ ਵਧੀਆ ਪੋਸ਼ ਕਲੋਨੀ 'ਚ ਬਣੀਆਂ, ਉਹ ਸੜਕਾਂ ਨਹੀਂ ਬਣੀਆਂ। ਸੜਕਾਂ ਦੇ ਉੱਤੇ ਅੱਧੀ ਇੰਚ ਜਾਂ ਪੌਣੀ ਇੰਚ ਜੋ ਵੀ ਪ੍ਰੀਮਿਕਸ ਪਾ ਕੇ ਉਸੇ ਨੂੰ ਲਿਪਾ ਪੋਚੀ ਕੀਤੀ ਗਈ ਹੈ। ਤੇ ਇਹ ਇਹਨਾਂ ਸੜਕਾਂ ਨੂੰ ਬਣਾਉਣ ਦੀ ਐਕਚੁਅਲੀ ਲੋੜ ਹੁੰਦੀ ਹੈ, ਜਿੱਥੇ ਲੋਕਾਂ ਦਾ ਚੱਲਣਾ ਵੀ ਔਖਾ ਹੈ, ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ, ਤੇ ਇਹ ਮੈਂ ਕਹੂੰਗਾ।
ਤਾਂ ਇੱਥੇ ਕੁਝ ਮਹਿਲਾਵਾਂ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਅੱਛਾ, ਇਹ ਹਾਲਾਤ ਇਸ ਬਾਰਿਸ਼ ਇਹੋ ਜਿਹੇ ਬਣੇ ਨੇ ਕਿ ਪਹਿਲਾਂ ਵੀ ਇਹੀ ਹਾਲਾਤ?
ਨਾ ਜੀ ਨਾ, ਸਾਡੇ ਤਾਂ ਬਿਨ ਬਾਦਲ ਬਰਸਾਤ ਹੁੰਦੀ ਹੈ ਜੀ, ਸੀਵਰ ਚੋਂਦੇ ਆ, ਕੋਈ ਨਹੀਂ ਆ ਕੇ ਇੱਥੇ ਸਾਰ ਲੈਂਦਾ। ਸੀਵਰੇਜ ਦੇ ਵਿੱਚ ਕਦੀ ਬਲੋਕੇਜ ਹੈ, ਕਦੀ ਬਰਸਾਤ ਹੈ, ਅਸੀਂ ਇਹਨਾਂ ਹਾਲਾਤਾਂ ਚੋਂ ਹੀ ਗਿੱਝ ਗਏ ਹੋਏ ਆ।
ਅੱਛਾ, ਪ੍ਰਸ਼ਾਸਨ
ਮਕਾਨ ਅਸੀਂ ਵੇਚਣ ਨੂੰ ਲਾਇਆ ਹੋਇਆ।
ਪੰਜਾਬ ਸਰਕਾਰ
ਸਰਕਾਰ ਤੇ ਨਗਰ ਕੌਂਸਲ ਤਾਂ ਕਹਿ ਰਹੀ ਹੈ ਵੱਡੇ ਵੱਡੇ ਫੰਡ ਦਿੱਤੇ ਗਏ ਨੇ, ਸਰਕਾਰਾਂ ਵੱਲੋਂ ਵੱਡੀਆਂ ਵੱਡੀਆਂ ਐਡਾਂ ਕੀਤੀਆਂ ਜਾ ਰਹੀਆਂ ਨੇ ਕਿ ਭਗਵੰਤ ਮਾਨ ਸਰਕਾਰ ਨੁਹਾਰ ਬਦਲ ਰਹੀ ਹੈ, ਪਰ ਜ਼ਮੀਨ ਤੇ ਤਾਂ ਹਾਲਾਤ ਕੁਝ ਹੋਰ ਹੀ ਨੇ।
ਜ਼ਮੀਨ ਦੇ ਹਾਲਾਤ ਇਸ ਤਰ੍ਹਾਂ ਹੈ ਜੀ, ਇਹ ਹਮੇਸ਼ਾ ਹੀ ਹੁੰਦਾ ਹੈ।
ਸਾਡਾ ਏਕਾ।
ਜਿਹੜੀ ਇਹ ਆਪ ਜੀ ਦੀ ਸਰਕਾਰ ਆਈ ਹੈ, ਉਹਨਾਂ ਨੇ ਹਾਲਾਤ ਬਦ ਤੋਂ ਬੱਤਰ ਕਰਤੇ ਹੋਏ ਨੇ। ਠੀਕ ਹੈ ਜੀ, ਮੁਲਾਜ਼ਮ ਇਹਨਾਂ ਨੇ ਦੁਖੀ ਕੀਤੇ ਹੋਏ ਨੇ, ਆਮ ਇਨਸਾਨ ਇਹਨਾਂ ਤੋਂ ਦੁਖੀ ਆ।
ਮਿਊਨਿਸਪਲ ਕਮੇਟੀ ਮਿਊਨਿਸਪਲ ਕਮੇਟੀ।
ਮੈਂ ਜੌਬ ਕਰਦੀ ਹਾਂ ਜੀ, ਮੈਨੂੰ ਸਵੇਰੇ ਇੱਥੋਂ ਨਿਕਲਣਾ ਔਖਾ ਹੈ। ਮੈਂ ਪਹਿਲਾਂ ਵੀ ਹੁਣ ਸਲਾਹ ਦੇ ਕੇ ਹਟੀ ਹਾਂ ਕਿ ਜੇ ਇੰਨਾ ਹੀ ਸਰਕਾਰ ਕੋਲ ਕਮੀ ਹੈ ਪੈਸੇ ਦੀ, ਇੱਥੇ ਇੰਨਾ ਪਾਣੀ ਹੈ, ਪੰਘੂਰ ਛੱਡੋ, ਇੱਥੇ ਮੱਛੀ ਪਾਲਣ ਖੁੱਲ੍ਹ ਸਕਦਾ, ਤੁਹਾਨੂੰ ਆਮਦਨੀ ਹੋ ਜੂਗੀ ਸਰਕਾਰ ਨੂੰ, ਕਮੇਟੀ ਦਫ਼ਤਰ ਵਾਲਿਆਂ ਨੂੰ। ਠੀਕ ਹੈ ਜੀ, ਤੇ ਉਸ ਤੋਂ ਇਲਾਵਾ ਜੇ ਸੜਕ ਨਹੀਂ ਬਣਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਸੜਕ ਨਹੀਂ, ਇੱਥੇ ਰਾਮ ਸੇਤੂ ਬਣੂਗਾ ਜੀ, ਪੱਥਰ ਤੈਰਨਗੇ।
ਅੱਛਾ, ਵੋਟਾਂ ਆਉਣ ਵਾਲੀਆਂ ਨੇ, ਮੈਂ 5-6 ਮਹੀਨੇ ਰਹਿ ਗਏ, ਵਿਰੋਧ ਕੀਤਾ ਜਾਵੇਗਾ ਜਿਹੜੀ ਪਾਰਟੀ ਦਾ ਨੁਮਾਇੰਦਾ ਵੋਟ ਮੰਗਣ ਆਵੇਗਾ?
ਵੋਟ ਅਸੀਂ ਪਾਉਂਦੇ ਹੀ ਨਹੀਂ, ਅਸੀਂ ਵੋਟ ਨਹੀਂ ਪਾਉਂਦੇ।
ਜੇ ਸਾਡੀਆਂ ਸੜਕਾਂ ਨਹੀਂ ਬਣਨੀਆਂ, ਅਸੀਂ ਵੋਟ ਕਿੱਥੋਂ ਪਾਉਂਗੇ ਜੀ ਅਸੀਂ?
ਅੱਛਾ ਬਜ਼ੁਰਗੋ, ਇਹ ਹਾਲਾਤ ਹੋਣੇ ਜੇ ਕਿ ਪਹਿਲਾਂ ਵੀ ਆਹੀ
ਅਸੀਂ ਤਾਂ ਆਹੀ ਦੇਖਦੇ
ਏਦਾਂ ਦੀ ਹੈ ਜੀ, ਸਾਨੂੰ 30 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਇਹੀ ਹਾਲਾਤ ਹੈ ਜੀ ਇੱਥੇ।
ਵੱਧਦੇ ਹੀ ਆ, ਘਟਦੇ ਨਹੀਂ ਹੈਗੇ।
ਮੰਦਿਰ ਕੋਲ ਚਲੋ, ਉੱਥੇ ਵੀ ਲੱਗਣਾ ਤੁਹਾਨੂੰ ਪਤਾ, ਚਲੋ ਮੰਦਿਰ।
ਤਾਂ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬੜੇ ਬੜੇ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਸਰਕਾਰ ਬਦਲ ਰਹੀ ਹੈ ਨੁਹਾਰ, ਪਰ ਜ਼ਮੀਨੀ ਹਾਲਾਤ ਕੁਝ ਹੋਰ ਨੇ। ਰੂਪਨਗਰ ਦਾ ਪੌਰਸ਼ ਇਲਾਕਾ ਬੇਸ਼ੱਕ ਇੱਕ ਸਿਨੇਮਾ ਸੀਗਾ, ਹੁਣ ਇੱਥੇ ਸੀਲ ਕੀਤਾ ਗਿਆ, ਪਰ ਇਹ ਇੱਕ ਰੋਡ ਜਿਹੜਾ ਬਾਈਪਾਸ ਨੂੰ ਵੀ ਜੋੜਦਾ, ਰੋਪੜ ਜਲੰਧਰ ਬਾਈਪਾਸ ਨੂੰ, ਇੱਥੇ ਇੱਕ ਪੈਲਸ ਸਥਿਤ ਹੈਗਾ ਤੇ ਇੱਕ ਪਾਸੇ ਜਿਹੜਾ ਹਸਪੀਟਲ ਨੂੰ ਜਾਂਦਾ, ਪਰ ਹਾਲਾਤ ਕੁਝ ਹੋਰ ਨੇ। ਲੋਕਾਂ ਵੱਲੋਂ ਧਰਨਾ ਦਿੱਤਾ ਗਿਆ, ਬੋਰਡ ਲਾ ਦਿੱਤੇ ਗਏ ਨੇ ਕਿ ਜੇਕਰ ਪ੍ਰਸ਼ਾਸਨ ਜਾਂ ਵਿਧਾਇਕ ਵੱਲੋਂ ਕੋਈ ਹਾਲ ਸਾਰ ਨਹੀਂ ਲਿੱਤੀ ਜਾਂਦੀ ਤਾਂ 2027 ਦੀ ਵੋਟਾਂ ਦੇ ਵਿੱਚ ਬਾਈਕਾਟ ਕੀਤਾ ਜਾਵੇਗਾ। ਹੁਣ ਦੇਖਣ ਵਾਲੀ ਗੱਲ ਹੋਵੇ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਉਹ ਰੂਪਨਗਰ ਦੀ ਇਸ ਰੋਡ ਦੇ ਹਾਲਾਤ ਬਦਲੇਗੀ ਜਾਂ ਹਾਲਾਤ ਇਸੇ ਤਰ੍ਹਾਂ ਰਹਿਣਗੇ। ਰੂਪਨਗਰ ਤੋਂ ਸਹਿਯੋਗੀ ਅਰਵਿੰਦ ਨਾਲ ਪੁਲਕਿਤ ਕੁਮਾਰ, jagbani ਟੀਵੀ।